ਸੋ ਮਿੱਤਰੋ, ਆ ਜਿਹੜਾ Tractor ਹੈਗਾ ਵਾ ਸੋਨਾਲੀਕਾ ਵਾਲਿਆਂ ਦਾ, ਇਹ ਹੈਗਾ 3707 ਸੀਸੀ। ਸੋ ਜਿਹੜਾ ਇਹਦਾ ਰੇਟ ਹੈਗਾ ਵਾ, ਤੋਂ ਆ ਜਿਹੜਾ ਹੈਗਾ ਵਾ ਇਹਨੂੰ ਸਪਰੇਅ ਪੰਪ ਕਹਿੰਦੇ ਆ। ਸੋ ਇਹਦਾ ਜਿਹੜਾ ਪ੍ਰਾਈਸ ਆ 92,000 ਕੱਟ ਕੇ ਇੱਥੇ ਲਿਖਿਆ ਹੋਇਆ 85,000। ਇਹ 85,000 ਕਿਉਂ ਲਿਖਿਆ ਵਾ, ਆਪਾਂ ਤੁਹਾਨੂੰ ਦੱਸਦੇ ਆ।
ये इंडिया का फर्स्ट मिल्क can ऐसा है, पहला मिल्क can जिसमें पट्टी आई गई है।
ਠੀਕ ਹੈ ਜੀ, ਪਹਿਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਆ 26 ਸਤੰਬਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, 26 ਤੇ 27 ਸਤੰਬਰ ਨੂੰ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲਾ ਲੱਗਣਾ ਸੀ। ਸੋ ਅੱਜ ਮੇਲੇ ਦੀ ਸਟਾਰਟਿੰਗ ਹੋ ਗਈ ਆ, 26 ਸਤੰਬਰ ਆ। ਆਪਾਂ ਇਸ ਟਾਈਮ ਖੜੇ ਆ ਮੇਨ ਗੇਟ ਤੇ। ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ, ਲਿਖਿਆ ਹੋਇਆ Kisan Mela 2025। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਆਪਾਂ ਨੂੰ ਦੇਖ ਰਹੇ ਆ। ਆਪਾਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਮੇਲੇ ਦੇ ਵਿੱਚ ਕੀ ਕੀ ਹੁੰਦਾ ਵਾ ਕਿਸਾਨ ਵੀਰਾਂ ਲਈ ਜਾਂ ਆਪਣੇ ਸੱਜਣ ਮਿੱਤਰਾਂ ਲਈ ਕੀ ਕੀ ਚੀਜ਼ ਹੈਗੀ ਆ ਤੇ ਕੀ ਕੀ ਫਾਇਦੇ ਆ ਇਸ ਮੇਲੇ ਦੇ। ਪਸ਼ੂਆਂ ਦੀ ਬਿਮਾਰੀਆਂ ਬਾਰੇ ਵੀ ਦੱਸਦੇ ਆ ਇਹ, ਖੇਤਾਂ 'ਚ ਜਿਹੜੇ ਕੀੜੇ ਲੱਗਦੇ ਆ ਉਹਨਾਂ ਬਾਰੇ ਵੀ ਇਸ ਮੇਲੇ ਦੇ ਵਿੱਚ ਦੱਸਿਆ ਜਾਂਦਾ ਵਾ। ਤੇ ਜਿਹੜੀ ਸਭ ਤੋਂ ਵੱਡੀ ਗੱਲ ਆ, ਆਪਣੇ ਕਿਸਾਨ ਵੀਰਾਂ ਨੂੰ ਜਿਹੜੀ ਮਸ਼ੀਨਾਂ ਦੀ ਜ਼ਰੂਰਤ ਹੁੰਦੀ ਆ, ਖੇਤਾਂ ਦੇ ਵਿੱਚ ਲੈ ਕੇ ਜਾਂਦੇ ਆ ਕੰਮ ਕਰਨ ਨੂੰ, ਉਹ ਜਿਹੜੀਆਂ ਮਸ਼ੀਨਾਂ ਹੋ ਗਈਆਂ, ਜਿਵੇਂ ਸਵਰਾਜ ਕੰਪਨੀ ਦੀਆਂ ਹੋ ਗਈਆਂ, ਸੋਨਾਲੀਕਾ ਦੀਆਂ ਹੋ ਗਈਆਂ, ਮਹਿੰਦਰਾ ਦੀਆਂ ਹੋ ਗਈਆਂ, ਉਹ ਮਸ਼ੀਨਾਂ ਤੇ ਮਾਰਕੀਟ ਦੇ ਨਾਲੋਂ 10 ਤੋਂ 12% ਦਾ ਡਿਸਕਾਊਂਟ ਮਿਲਦਾ ਇਸ ਮੇਲੇ ਦੇ ਵਿੱਚ ਤੇ ਬਹੁਤ ਹੀ ਵਧੀਆ ਡਿਸਕਾਊਂਟ ਦਿੰਦੇ ਆ। ਜਿਹੜਾ ਮਾਰਕੀਟ 'ਚ ਤੁਸੀਂ ਲੈਣ ਜਾਂਦੇ ਹੋ, ਇੱਥੇ ਹਮੇਸ਼ਾ ਤੁਹਾਨੂੰ ਉਹ ਚੀਜ਼ ਸਸਤੀ ਮਿਲੂਗੀ। ਤੇ ਜਿਹੜੇ ਦੂਜੇ ਟੂਲ ਹੋ ਗਏ ਆਪਾਂ ਯੂਜ਼ ਕਰਦੇ ਹਾਂ, ਜਿਵੇਂ ਪੇਚਕਸ ਹੋ ਗਿਆ ਹਨਾ, ਪਲਾਸ ਹੋ ਗਿਆ, ਇਹ ਚੀਜ਼ਾਂ ਤੇ ਤੁਹਾਨੂੰ 40% ਡਿਸਕਾਊਂਟ ਦੇਖਣ ਨੂੰ ਮਿਲੂਗਾ। ਉਹ ਵੀ ਬ੍ਰਾਂਡ ਦੇ ਜਿਹੜੇ ਹੈਗੇ ਆ, ਇਹਨਾਂ ਦੇ ਨਾਂ ਬਣੇ ਹੁੰਦੇ ਆ, ਜਿਵੇਂ ਕਿ ਪਾਈ ਹੈਂਡ ਟੂਲਸ ਵਾਲੇ ਹੋ ਗਏ। ਆਪਾਂ ਤੁਹਾਨੂੰ ਮੇਲੇ ਦੀ ਪ੍ਰੋਪਰ ਪ੍ਰੋਪਰ ਚੀਜ਼ ਦਿਖਾਵਾਂਗੇ, ਤੁਸੀਂ ਆਪਣੇ ਨਾਲ ਬਣੇ ਰਹੋ ਤੇ ਆਜੋ ਫਿਰ ਆਪਾਂ ਚੱਲਦੇ ਹਾਂ ਮੇਲੇ ਦੇ ਵਿੱਚ। ਸੋ ਇੱਥੋਂ ਦੀ ਹੈਗਾ ਜੀ ਮੇਨ ਗੇਟ, ਇੱਥੋਂ ਮੇਲਾ ਸਟਾਰਟ ਹੋ ਜਾਂਦਾ ਵਾ। ਇਹ ਮੇਨ ਰੋਡ ਵੱਜਦੀ ਆ, ਇੱਕ ਇਧਰੋਂ ਆਉਂਦਾ ਵਾ 2 ਨੰਬਰ ਗੇਟ, ਇਧਰੋਂ ਆਉਂਦਾ ਵਾ 1 ਨੰਬਰ ਗੇਟ ਯੂਨੀਵਰਸਿਟੀ ਦਾ। ਸੋ ਆ ਹੈਗਾ ਮੇਨ ਗੇਟ ਮੇਲੇ ਦਾ, ਜਿੱਥੇ ਉੱਪਰ ਲਿਖਿਆ Kisan Mela 2025। ਸੋ ਮਿੱਤਰੋ, ਆ ਜਿਹੜਾ Tractor ਹੈਗਾ ਵਾ ਸੋਨਾਲੀਕਾ ਵਾਲਿਆਂ ਦਾ, ਇਹ ਹੈਗਾ 3707 ਸੀਸੀ। ਸੋ ਜਿਹੜਾ ਇਹਦਾ ਰੇਟ ਹੈਗਾ ਵਾ 8,31,000 ਰੁਪਇਆ ਇਹਦਾ ਰੇਟ ਆ। ਸੋ ਤੁਹਾਨੂੰ ਆਪਾਂ ਦੱਸਤਾ ਕਿੰਨੇ ਸੀਸੀ ਆ। ਤੁਸੀਂ ਇਹਦੀ ਲੁੱਕ ਚੈੱਕ ਕਰੋ, ਇਹਦੇ ਥੋੜੇ ਐਕਸਟਰਾ ਆ ਚੁੱਕਿਆ ਵਾ ਕਿਉਂਕਿ ਮਾਡਲ ਨਵਾਂ ਵਾ ਤੇ ਘੈਂਟ ਆ ਪੂਰਾ ਇਹ। ਸੋ ਆ ਇਹਦੀ ਪੈਟਰੋਲ ਵਾਲੀ ਟੈਂਕੀ ਆ, ਤੁਹਾਨੂੰ ਪਤਾ ਹੀ ਹੋਊਗਾ। ਤੇ ਬਾਕੀ ਤੁਸੀਂ ਇਹਦੀ ਲੁੱਕ ਵਗੈਰਾ ਚੈੱਕ ਕਰੋ, ਕੰਫਰਟੇਬਲ, ਇਹਦੀ ਸੀਟ ਬਹੁਤ ਕੰਫਰਟੇਬਲ ਆ ਯਾਰ, ਸੀਟ ਪੂਰੀ ਕੰਫਰਟੇਬਲ ਆ, ਸ਼ੋਕਰ ਵਗੈਰਾ ਲੱਗੇ ਹੋਏ ਆ। ਤੇ 8,31,000 ਦਾ ਇਹ Tractor ਆ। ਲਓ ਵੀ ਚੈੱਕ ਕਰੋ ਬਾਈ ਜੀ, ਆ ਲੈ 7500 750 DI 750 3 Sonalika, international brand ਆ ਇਹਨਾਂ ਦਾ ਇਹ। 8,31,000 ਰੁਪਏ ਦਾ Tractor ਆ, 3707 ਸੀਸੀ ਆ। ਸੋ ਦੋਸਤੋ, ਤੁਸੀਂ ਚੈੱਕ ਕਰੋ ਇਧਰਲੇ ਪਾਸੇ ਇੰਨਾ ਜ਼ਿਆਦਾ ਰਸ਼ ਕਿਉਂ ਆ। ਇੱਥੇ ਮਿਲ ਰਿਹਾ ਜਿਹੜੇ ਟੂਲਸ ਹੁੰਦੇ ਆ, ਉਹ ਤੁਸੀਂ ਚੈੱਕ ਕਰੋ, ਸਾਹਮਣੇ ਤੁਹਾਨੂੰ ਬੋਰਡ ਤੇ ਦੇਖ ਰਹੇ ਹੋਗੇ। ਇੰਨਾ ਜ਼ਿਆਦਾ ਰਸ਼ ਤਾਂ ਵਾ ਮਾਰਕੀਟ ਦੇ ਵਿੱਚੋਂ ਜਦੋਂ ਤੁਸੀਂ ਟੂਲਸ ਲੈ ਕੇ ਆਉਂਦੇ ਹੋ ਕੋਈ ਵੀ ਕੰਪਨੀ ਦਾ, ਇੱਥੇ ਜਿਹੜਾ ਤੁਹਾਨੂੰ ਟੂਲ ਮਿਲਣਾ ਕਿਸਾਨ ਮੇਲੇ 'ਚ 26 27 ਤਰੀਕ ਨੂੰ ਮੇਲੇ ਦੇ ਵਿੱਚ, ਉਹ ਤੁਹਾਨੂੰ ਮਾਰਕੀਟ ਨਾਲੋਂ 40% ਡਿਸਕਾਊਂਟ ਮਿਲੂਗਾ ਇੱਥੇ। ਤਾਂ ਇੱਥੇ ਸਭ ਤੋਂ ਜ਼ਿਆਦਾ ਹਰ ਵਾਰ ਰਸ਼ ਹੁੰਦਾ ਵਾ। ਸੋ ਆਇਓ ਤੁਹਾਨੂੰ ਆਪਾਂ ਟੂਲਸ ਦਿਖਾਉਂਦੇ ਆ ਪ੍ਰੋਪਰ, ਕਿੰਨਾ ਡਿਸਕਾਊਂਟ ਮਿਲਦਾ ਵਾ ਤੇ ਕਿਹੜਾ ਕਿਹੜਾ ਟੂਲ ਹੈਗਾ ਇਹਨਾਂ ਕੋਲ। ਆਜੋ, ਤੁਸੀਂ ਰਸ਼ ਚੈੱਕ ਕਰੋ, ਜਗ੍ਹਾ ਲੱਭਣੀ ਪੈਣੀ ਜਾਣਾ ਕਿੱਧਰੋਂ ਆ।
ਫ੍ਰੀ ਦੀ ਪ੍ਰਮੋਸ਼ਨ ਸਾਰਿਆਂ ਨੂੰ।
ਦੇਖ ਲੈ ਵੀ ਟੂਲ ਚੈੱਕ ਕਰੋ ਤੁਸੀਂ, ਰਸ਼ ਹੀ ਬਹੁਤ ਕੀਤਾ ਹੋਇਆ ਬਾਈ ਇਹ ਨਹੀਂ। 40% ਡਿਸਕਾਊਂਟ ਦੇ ਰਿਹਾ ਪਾਈ ਚਾਟ ਵਾਲੇ।
ਟੂਲ ਚੈੱਕ ਕਰੋ, ਵੱਡੇ ਵੱਡੇ ਪੇਚਕਸ, ਕਿਆ ਬਾਤ ਹੈ। ਜਾਂਦੇ ਪੇਚਕਸ, ਸਭ ਤੋਂ ਵੱਡਾ ਪੇਚਕਸ, ਬੰਦਿਆਂ ਸਿਰ ਪਾੜ ਦੇਣਾ, ਸਭ ਤੋਂ ਵੱਡੇ ਵਾਲਾ ਮਾਰਿਆ ਹੋਏ, ਇੰਨਾ ਭਾਰਾ ਹੈਵੀ ਆ ਉਹ ਪੇਚਕਸ। 40% ਡਿਸਕਾਊਂਟ ਆ। ਉਹ ਪਿੱਛੇ ਸਟਾਕ ਦੇ ਕਿੰਨਾ ਪਿਆ ਵਾ, ਸਟਾਕ ਚੈੱਕ ਕਰੋ ਪਿੱਛੇ ਕਿੰਨਾ ਪਿਆ ਉਹ ਐਂਡ ਤੱਕ। ਸਾਰਿਆਂ ਨੇ ਟੀ-ਸ਼ਰਟ ਪਾਈ ਆ, ਪਾਈ ਕੰਪਨੀ ਵਾਲੀ ਆਪਣੀ ਪਾਈ ਹੈਂਡ ਟੂਲਸ ਆ। ਤੇ ਰਸ਼ ਚੈੱਕ ਕਰੋ ਤੁਸੀਂ, ਕਿਆ ਬਾਤ ਹੈ। ਗਮਲਾ ਜਿਹਾ ਵਾ ਹਨਾ, ਪਲਾਸਟਿਕ ਆ, ਦੇਖਣ 'ਚ ਪੱਥਰ ਲੱਗ ਰਿਹਾ ਵਾ, ਹੈਗਾ ਤਾਂ ਹਲਕਾ ਹੀ ਆ।
ਹਾਂ ਹਾਂ, ਹੈਗਾ ਪੱਥਰ ਹੈ, ਪਲਾਸਟਿਕ ਹੈ, ਪਲਾਸਟਿਕ ਹੈ।
ਚੱਕੀ ਇਹਨੂੰ ਮਾੜਾ ਜਿਹਾ ਦੇਖੀ ਕਿੰਨਾ ਕੁ weight ਆ।
ਹੈ ਹੀ ਨਹੀਂ, ਹਲਕਾ ਹੀ ਆ ਯਾਰ ਇਹ ਹੈਗਾ, ਤੁਲਸੀ ਤਲਸੀ ਲਾਉਣ ਨੂੰ ਹੈ ਯਾਰ ਇਹ ਤਾਂ ਵਧੀਆ।
ਸੋ ਦੋਸਤੋ ਇਹ ਜਿਹੜਾ ਹੈਗਾ ਵਾ ਗਮਲਾ ਹੈਗਾ, ਤਾਂ ਇਹਨੂੰ ਜਿਹੜੀ ਮੰਨ ਕੇ ਚੱਲੋ ਦੇਖਣ 'ਚ ਪੱਥਰ ਦਾ ਲੱਗ ਰਿਹਾ ਵਾ, ਹੈਗਾ ਇਹ ਪਲਾਸਟਿਕ ਦਾ ਤੇ ਫੁੱਲ ਹਲਕਾ ਵਾ।
ਆ ਲੋ ਪੂਰਾ ਫਰੀ।
ਆਹ ਕਲਰ ਹੈਗੇ ਇਹ 'ਚ ਅਲੱਗ-ਅਲੱਗ ਡਿਜ਼ਾਈਨ ਆ ਗਿਆ, ਚੈੱਕ ਕਰੋ ਤੁਸੀਂ। ਸੋ ਦੋਸਤੋ ਆ ਜਿਹੜੀਆਂ ਚੀਜ਼ਾਂ ਹੈਗੀਆਂ ਤੁਹਾਨੂੰ ਪਤਾ ਹੀ ਆ, ਇਹਨਾਂ ਦੇ ਵਿੱਚ ਜਿਵੇਂ ਕਿਸਾਨ ਵੀਰ ਆਪਣੇ ਦੁੱਧ ਲੈ ਕੇ ਜਾਂਦੇ ਆ, ਇਹ ਉਹ ਵਾਲੀਆਂ ਡਰਮੀਆਂ ਹੋ ਗਈਆਂ, ਵੱਡੇ ਛੋਟੇ ਸਾਈਜ਼ ਦੇ ਵਿੱਚ ਆ ਗਈਆਂ, ਠੀਕ ਆ। ਸੋ ਅਲੱਗ-ਅਲੱਗ ਇਹਦੇ ਵਿੱਚ ਕਲਰ ਵੀ ਆ।
ये इंडिया का फर्स्ट मिल्क can ऐसा है, पहला मिल्क can जिसमें पट्टी आई गई है।
ठीक है जी, पहला पट्टी, हाँ ये पहले कभी देखा नहीं है, नहीं देखा।
ये पट्टी में कभी नहीं आई। इंडिया का फर्स्ट ब्रांड एवर प्लास्ट, उन्होंने ये मल्टीपल प्रोडक्ट्स निकाले हैं प्लास्टिक के।
ओके
इसमें से आपको अंदर का दूध बाहर दिखेगा, इस पट्टी में से, इसमें से दिखेगा और लीटर के साथ दिखेगा।
ओके ओके, इधर से दिखेगा ना पट्टी में से, लीटर के हिसाब से निशान लगा हुआ है।
बाकायदा प्रॉपर लीटर की मार्किंग की गई है।
बिल्कुल
आपको बार बार अब ढक्कन खोलने की जरूरत नहीं है, बार बार वजन करने की जरूरत नहीं है।
बिल्कुल,
दूध वालों का काम बहुत ज्यादा आसान कर दिया है किसानों का।
मतलब बंद से ही पता लग जाएगा भी कितना दूध है, है ना।
आप दूसरों की कैनी उठाओ, हमारी कैनी उठाओ, full heavy quality food grade. इस प्लास्टिक से कैंसर नहीं होता।
क्या बात है,
हर चीज की एक साल की फुल गारंटी है।
एक साल की। तो क्या प्राइस इसका क्या है?
अलग अलग साइज के अलग अलग प्राइसेज है जी।
ਠੀਕ ਹੈ। ਸੋ ਦੇਖੋ ਮਿੱਤਰੋ, ਤੁਸੀਂ ਮਾਰਕੀਟ ਦੇ ਵਿੱਚ ਦਿਨੋਂ ਦਿਨ ਨਵੀਂ ਤੋਂ ਨਵੀਂ ਤਕਨੀਕ ਆ ਰਹੀ ਆ।
15 लीटर 450 रुपए, 10 लीटर 350 रुपए।
ਸੋ ਵੀਰੇ ਨੇ ਕਿਹਾ ਵਾ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆਹ ਲੀਟਰ ਲਿਖਿਆ ਹੋਇਆ ਵਾ ਕਿੰਨੇ ਲੀਟਰ ਦਾ ਹੈਗਾ ਵਾ।
ये आविष्कार किया गया पहली बार भारत में।
ਸੋ ਇੱਥੋਂ ਦੀ ਦੁੱਧ ਪਤਾ ਲੱਗ ਜੂ ਹੁਣ ਆਪਣੇ ਕਿਸਾਨ ਵੀਰਾਂ ਨੂੰ ਕਿੰਨਾ ਦੁੱਧ ਕੈਨੀ ਦੇ ਵਿੱਚ ਰਹਿ ਗਿਆ, ਜਿਹੜੇ ਪਹਿਲਾਂ ਇਹਦਾ ਖੋਲ ਕੇ ਦੇਖਦੇ ਸੀ। ਸੋ ਜਦੋਂ ਵੀ ਤੁਸੀਂ ਬਾਏ ਕਰਨਾ ਵਾ, ਜਿਨ੍ਹਾਂ ਦੀ ਡੇਅਰੀ ਹੈਗੀ ਆ ਜਾਂ ਇਹ ਕੰਮ ਕਰਦੇ ਆ ਦੁੱਧ ਦਾ, ਸੋ ਇਹ ਵਾਲੀ ਚੀਜ਼ ਜ਼ਰੂਰ ਲਿਓ ਤਾਂ ਕਿ ਤੁਹਾਡਾ ਕੰਮ ਸੌਖਾ ਹੋਏ ਤੇ ਤੁਹਾਡਾ ਟਾਈਮ ਬਚੇ। ਚੈੱਕ ਕਰੋ ਤੁਸੀਂ ਕਿੰਨੀ ਘੈਂਟ ਚੀਜ਼ ਆ। ਤੇ ਬਾਕੀ ਸਟਾਕ ਚੈੱਕ ਕਰੋ ਤੁਸੀਂ, ਪਿੱਛੇ ਭਰਿਆ ਵਾ ਸਟਾਕ, ਜਿੰਨਾ ਮਰਜ਼ੀ ਲੈ ਕੇ ਆ ਜਾਓ। ਅੱਜ ਹੈਗੀ ਆ 26 ਤਰੀਕ, 26 ਸਤੰਬਰ 2025, ਯੂਨੀਵਰਸਿਟੀ ਦੇ ਵਿੱਚ ਖੜੇ ਆ ਤੇ ਕਿਸਾਨ ਮੇਲੇ ਦੀ ਸਟਾਰਟਿੰਗ ਅੱਜ ਹੋ ਚੁੱਕੀ ਆ। ਆਹ ਚੈੱਕ ਕਰੋ, ਆ ਜਿਹੜੀ ਖਾਦ ਖੂਦ ਹੋ ਗਈ, ਦਵਾਈਆਂ ਹੋ ਗਈਆਂ, ਕੀੜੇ ਕੂੜੇ ਮਾਰਨ ਲਈ ਖੇਤਾਂ ਦੇ ਵਿੱਚ ਉਹ ਵਾਲੀਆਂ ਹੈਗੀਆਂ ਵਾ। ਆਹ ਚੈੱਕ ਕਰੋ ਤੁਸੀਂ, ਆਹ ਚੈੱਕ ਕਰੋ, ਆਪਣੀ Punjabi ਬੋਲੀ ਨਾ ਹੋਵੇ ਕਿਸਾਨ ਮੇਲੇ ਦੇ ਵਿੱਚ ਫਿਰ ਤਾਂ ਗੱਲ ਹੀ ਨਹੀਂ ਬਣਦੀ। ਊੜਾ ਐੜਾ ਪੂਰਾ ਇੱਥੇ ਲਿਖਿਆ ਪ੍ਰੋਪਰ, ਮਾਂ ਬੋਲੀ ਜੀਵੇ Punjab ਜਿਉਣ Punjabi. ਆਹ ਹੁੰਦੀ ਆ ਘੈਂਟ ਗੱਲਬਾਤ ਕਿਸਾਨ ਮੇਲੇ ਤੇ। ਚੈੱਕ ਕਰੋ, Punjabi ਲੈਂਗੁਏਜ ਨੂੰ ਪੂਰੀ ਉਹ ਮਹਾਨਤਾ ਦਿੱਤੀ ਜਾ ਰਹੀ ਆ। ਇਧਰਲੇ ਪਾਸੇ ਵੀ ਮਾਂ ਬੋਲੀ ਲਿਖੀ ਹੋਈ ਆ। ਤੇ ਬਾਕੀ ਆ ਟੈਂਪਰੇਚਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਘੈਂਟ ਘੈਂਟ ਆ। ਆ ਗੁਰਮੁਖੀ ਲਿਪੀ ਦੇ ਵਿੱਚ ਆ ਚੁੱਕਿਆ ਵਾ। ਤੇ ਆ ਬਾਕੀ ਤੁਸੀਂ ਆਰਟੀਕਲ ਚੈੱਕ ਕਰੋ, ਇਹ ਪਲਾਸਟਿਕ ਲੱਕੜ ਦੇ ਮੈਨੂੰ ਲੱਗ ਰਿਹਾ ਤੇ ਬਹੁਤ ਹੀ ਘੈਂਟ ਚੀਜ਼ ਆ ਇਹ ਵੀ। ਆਏ ਹੋਏ ਆ, ਇਹ ਵੀ ਪਾਈ ਵਾਲੇ ਆ, ਇਹਨਾਂ ਨੇ ਇੱਧਰ ਵੀ ਆਪਣਾ ਸਟਾਲ ਲਾਇਆ, ਇੱਥੇ ਵੀ ਰਸ਼ ਚੈੱਕ ਕਰੋ। ਮੈਂ ਕਹਿੰਦਾ ਰਸ਼ ਹੀ ਬਹੁਤ ਛੱਡ ਛੱਡਿਆ ਪਤੰਦਰਾਂ ਨੇ ਟੂਲ ਤੇ। ਇੱਧਰਲੇ ਪਾਸੇ ਆਪਣੇ ਕਿਸਾਨ ਵੀਰਾਂ ਦੀਆਂ ਮਸ਼ੀਨਾਂ ਸ਼ੁਰੂ ਹੋ ਗਈਆਂ, ਜਿਹੜੇ ਟਰੈਕਟਰਾਂ ਦੇ ਪਿੱਛੇ ਲਾਦੀਆਂ, ਖੇਤਾਂ ਦੇ ਵਿੱਚ ਵਰਤਿਆ ਜਾਂਦੀਆਂ ਵਾ। ਆਹ ਚੈੱਕ ਕਰੋ ਤੁਸੀਂ, ਇਹਦਾ ਰੇਟ ਲਿਖਿਆ ਹੋਣਾ ਇੱਥੇ ਕਿਤੇ, ਰੇਟ ਲੱਭ ਜਾਂਦਾ ਕਿੱਥੇ ਲਿਖਿਆ ਵਾ।
ਕਿੰਨਾ ਰੇਟ ਆ? ਲੋ ਵੀ ਮਿੱਤਰੋ, 1,10,000 ਰੁਪਏ ਦਾ ਹੈਗਾ ਇਹਦਾ ਰੇਟ। ਤੇ ਇੱਥੇ ਲਿਖਿਆ ਵੀ ਹੋਇਆ GST ਵੀ ਘਟਾਤਾ, ਤੁਹਾਨੂੰ ਪਤਾ। ਦੇਖੋ GST 12% ਤੋਂ 5% ਕਰਤਾ ਇਹਨਾਂ ਨੇ। ਤੇ PAU smart study ਜੋ ਵੀ ਲਿਖਿਆ ਹੋਇਆ ਇਹਨਾਂ ਨੇ। ਸੋ ਤੁਸੀਂ ਚੈੱਕ, ਦੇਸ਼ ਦਾ ਪਹਿਲਾ ਸਮਾਰਟ ਸੀਡਰ ਬਣਾਉਣ ਵਾਲੀ ਕੰਪਨੀ। ਇਹ ਕੋਈ ਕੰਪਨੀ ਆ ਜਿਨ੍ਹਾਂ ਨੇ ਦੇਸ਼ ਦਾ ਪਹਿਲਾ ਇਹ ਬਣਾਇਆ। ਇਹ ਮਸ਼ੀਨ ਹੈਗੀ ਆ, ਇਹ ਵਰਤੀ ਜਾਂਦੀ ਆ, ਕਣਕ ਹੋ ਗਿਆ, ਝੋਨਾ ਹੋ ਗਿਆ, ਉਹਨੂੰ ਆਪਾਂ ਖੇਤਾਂ ਦੇ ਵਿੱਚ ਬੀਜਦੇ ਆ। ਸੋ ਤੁਸੀਂ ਚੈੱਕ ਕਰੋ, ਇਹਦੇ 'ਚ ਆ ਪੂਰੀ ਪ੍ਰੋਪਰ ਪੱਕਾ ਕੰਮ ਕੀਤਾ ਹੋਇਆ ਵਾ। ਸੋ ਮੇਰੇ ਖਿਆਲ ਨਾਲ ਇਹ ਉੱਤਰ ਵੀ ਜਾਂਦੀਆਂ ਇੱਥੋਂ। ਕੰਪੋਜ਼ ਕੰਪਨੀ, ਕਿਆ ਬਾਤ ਹੈ। ਆਹ ਲਿਖਿਆ ਹੋਇਆ, ਤੁਸੀਂ ਬ੍ਰਾਂਡ ਦਾ ਨਾਂ ਚੈੱਕ ਕਰੋ ਕੰਪਨੀ ਦਾ। ਸੋ ਇਹਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਲਿਖਿਆ ਹੋਇਆ ਕਿ ਇਹ ਪਹਿਲੀ ਇਹਨਾਂ ਨੇ ਤਿਆਰ ਕੀਤੀ ਸੀ ਤੇ ਹੁਣ ਤਾਂ ਮਾਰਕੀਟ ਦੇ ਵਿੱਚ ਹੋਰ ਵੀ ਆ ਗਈਆਂ ਹੋ ਗਈਆਂ, ਕਿਉਂਕਿ ਕਾਪੀ ਪੇਸਟ ਬਹੁਤ ਚੱਲਦਾ ਵਾ। ਸੋ ਇਹ ਕਹਿੰਦੇ ਪਹਿਲਾਂ ਇਹਨਾਂ ਨੇ ਤਿਆਰ ਕੀਤੀ ਸੀ, ਇੱਥੇ ਲਿਖਿਆ ਹੋਇਆ ਵਾ। ਬਾਕੀ ਤੁਸੀਂ ਆਨਲਾਈਨ ਸਰਚ ਕਰ ਸਕਦੇ ਹੋ ਜੇ ਤੁਸੀਂ ਕਨਫਰਮ ਕਰਨਾ ਵਾ ਵੀ ਇਹਨਾਂ ਨੇ ਪਹਿਲੀ ਤਿਆਰ ਕੀਤੀ ਜਾਂ ਕਿਸੇ ਹੋਰ ਨੇ ਤਿਆਰ ਕੀਤੀ ਸੀ। ਮਿੱਤਰੋ, ਇਹਦਾ ਰੇਟ ਹੈਗਾ ਵਾ 84,150 ਰੁਪਏ, ਉਹਦਾ ਹੈਗਾ ਸੀ 1,10,000। ਇੰਨਾ ਫਰਕ ਕਿਉਂ? ਉਹ ਹੈਗੀ ਆ 55 HP ਦੀ, ਇਹ ਹੈਗੀ ਆ 50 HP ਦੀ। ਸੋ ਬਸ ਇਹ ਫਰਕ ਕਰਕੇ ਇਹਨਾਂ ਦਾ ਰੇਟ ਦਾ ਜਿਹੜਾ ਫਰਕ ਪੈ ਜਾਂਦਾ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਮਿੱਤਰੋ, ਆਹ ਤੁਸੀਂ ਚੈੱਕ ਕਰੋ, ਇਹ ਹੈਗੀ ਆ ਚਾਰੇ ਵਾਲੀ ਮਸ਼ੀਨ, ਜਿਹਦੇ ਨਾਲ ਪਸ਼ੂਆਂ ਦਾ ਚਾਰਾ ਤਿਆਰ ਹੁੰਦਾ ਵਾ। ਤਿਆਰ ਕਿਵੇਂ ਹੁੰਦਾ ਉਹ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਦੇ ਹਾਂ, ਤੁਸੀਂ ਕੈਮਰਾ ਅੱਗੇ ਲੈ ਕੇ ਆਓ। ਜਿਹੜਾ ਇੱਥੋਂ ਚਾਰਾ ਇਹਦੇ 'ਚ ਤਿਆਰ ਹੁੰਦਾ ਵਾ, ਇੱਥੋਂ ਦੀ ਜਿਹੜਾ ਸਿਸਟਮ ਇਹਦੇ ਨਾਲ ਉੱਪਰ ਜਾਂਦਾ, ਜਿਹੜਾ ਚਾਰਾ ਤਿਆਰ ਹੁੰਦਾ ਇਹ ਘੁੰਮ ਵੀ ਜਾਂਦਾ ਵਾ। ਮੰਨ ਕੇ ਚਲੋ ਆਪਾਂ ਉਧਰਲੇ ਪਾਸੇ ਟਰਾਲੀ ਲਾਈ ਹੋਈ ਆ, ਇੱਥੋਂ ਦੀ ਨਿਕਲ ਕੇ ਸਾਰਾ ਚਾਰਾ ਤਿਆਰ ਹੋ ਕੇ ਉਹ ਟਰਾਲੀ ਦੇ ਵਿੱਚ ਜਾਣਾ ਵਾ, ਫਿਰ ਆਪਾਂ ਉਹਨੂੰ ਪੈਕਿੰਗ ਕਰਕੇ ਵੇਚ ਸਕਦੇ ਹਾਂ, ਆਪਣੇ ਪਸ਼ੂਆਂ ਨੂੰ ਪਸ਼ੂਆਂ ਦੇ ਲਈ ਲੈ ਕੇ ਜਾ ਸਕਦੇ ਹਾਂ। ਸੋ ਤੁਹਾਨੂੰ ਪੂਰੀ ਮਸ਼ੀਨ ਦਾ ਵਿਊ ਦਿਖਾਉਂਦੇ ਆ। ਆਹ ਦੇਖੋ, ਬਲੇਡ ਲੱਗੇ ਥੱਲੇ ਤਿੱਕੇ ਤਿੱਕੇ, ਇੱਥੋਂ ਦੀ ਕਟਿੰਗ ਹੁੰਦੀ ਆ ਜਿਹਦੇ ਨਾਲ ਉੱਪਰੋਂ ਦੀ ਚਾਰਾ ਜਾਂਦਾ ਵਾ ਤੇ ਜਾਂਦਾ ਜਾਂਦਾ ਉਧਰਲੇ ਪਾਸੇ ਜਿੱਥੇ ਵੀ ਆਪਾਂ ਟਰਾਲੀ ਕੀਤੀ ਹੋਊਗੀ, ਇਹਦਾ ਮੂੰਹ ਕੀਤਾ ਹੋਊਗਾ, ਉਧਰ ਨੂੰ ਇਹ ਚਾਰਾ ਬਣ ਕੇ ਚੱਲ ਜਾਣਾ ਵਾ। ਸੋ ਆ ਜਿਹੜਾ ਹੈਗਾ ਵਾ ਇਹਨੂੰ ਸਪਰੇਅ ਪੰਪ ਕਹਿੰਦੇ ਆ। ਸੋ ਇਹਦਾ ਜਿਹੜਾ ਪ੍ਰਾਈਸ ਆ 92,000 ਕੱਟ ਕੇ ਇੱਥੇ ਲਿਖਿਆ ਹੋਇਆ 85,000। ਇਹ 85,000 ਕਿਉਂ ਲਿਖਿਆ ਵਾ ਆਪਾਂ ਤੁਹਾਨੂੰ ਦੱਸਦੇ ਆ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਜਦੋਂ ਕਿਸਾਨ ਮੇਲਾ ਲੱਗਦਾ ਵਾ ਮਾਰਕੀਟ ਨਾਲੋਂ 5 ਤੋਂ 10% ਡਿਸਕਾਊਂਟ ਦਿੰਦੇ ਆ, ਭਾਵੇਂ Tractor ਹੋਏ, ਕੋਈ ਮਸ਼ੀਨ ਹੋਵੇ ਜਾਂ ਕੋਈ ਵੀ ਕਿਸਾਨਾਂ ਦੀ ਚੀਜ਼ ਆ। ਸੋ ਹਮੇਸ਼ਾ ਤੁਹਾਨੂੰ ਇੱਥੇ ਹਰ ਇੱਕ ਚੀਜ਼ ਤੇ ਡਿਸਕਾਊਂਟ ਦੇਖਣ ਨੂੰ ਮਿਲੂਗਾ। ਆਹ ਦੇਖੋ, 92,000 ਤੋਂ 85,000 ਦਾ ਤੁਹਾਨੂੰ ਮਿਲ ਰਿਹਾ ਮੇਲੇ ਤੇ। ਤੁਸੀਂ ਇਹਨੂੰ ਨਾਰਮਲ ਦੁਕਾਨ ਤੋਂ ਲੈਣ ਜਾਓਗੇ ਤੁਹਾਨੂੰ ਇਹ 92 ਤੋਂ ਵੱਧ ਤੋਂ ਵੱਧ 91,000 ਦਾ ਮਿਲ ਜੂਗਾ, ਪਰ ਇੰਨਾ ਫਰਕ ਨਹੀਂ ਹੋਊਗਾ ਰੇਂਜ ਦਾ। ਇਹ ਚੀਜ਼ ਆ, ਇਹਨੂੰ ਸਪਰੇਅ ਪੰਪ ਕਹਿੰਦੇ ਆ। ਸੋ ਤੁਸੀਂ ਇਹ ਚੈੱਕ ਕਰੋ, ਵਾਈਟ ਕਲਰ ਇਹਨੂੰ ਦਿੱਤਾ ਹੋਇਆ ਤੇ ਇਹਦਾ ਕਿੱਡਾ ਸਾਈਜ਼ ਆ। ਸੋ ਆ ਇਹਦੀ ਪੈਪ ਵਗੈਰਾ ਸਾਰੀ ਇਹਦੀ ਜਾ ਰਹੀ ਆ ਜਿਹਦੇ ਨਾਲ ਸਪਰੇਅ ਵਗੈਰਾ ਹੁੰਦੀ ਆ। ਸੋ ਆ ਇਹਦਾ ਲਾਇਆ ਹੋਇਆ ਸਿਸਟਮ ਜਾਂ ਜਿੱਥੋਂ ਸਾਰਾ ਪਤਾ ਲੱਗਦਾ ਵਾ। ਦੇਖੋ, ਆਹ ਮਸ਼ੀਨ ਤੇ ਮੇਲਾ ਡਿਸਕਾਊਂਟ ਹੈਗਾ 2000 ਰੁਪਈਆ। 1,45,000 ਦੀ ਮਸ਼ੀਨ ਆ, 9x9 ਦੀ, 9x9 ਦੀ ਆ, 2000 ਡਿਸਕਾਊਂਟ ਦੇ ਰਿਹਾ। ਇਕੱਠ ਚੈੱਕ ਕਰੋ, ਆਪਾਂ ਹੁਣ ਮੇਨ ਮੇਲੇ ਦੇ ਵਿੱਚ ਐਂਟਰ ਹੋ ਚੁੱਕੇ ਆ। ਇੱਥੇ ਮੇਨ ਮੇਲਾ ਸਟਾਰਟ ਹੁੰਦਾ ਵਾ ਚਾਰ ਸਵੇਰੇ। ਤੁਹਾਨੂੰ ਇੱਥੇ ਗੋਲ ਘੁੰਮਿਆ ਹੋਇਆ ਪੂਰਾ ਮੇਨ ਗਰਾਊਂਡ ਮੇਲੇ ਦਾ ਇਹਨੂੰ ਕਹਿੰਦੇ ਆ। ਸੋ ਇਹ ਹੈਗਾ ਮੇਲੇ ਦਾ ਮੇਨ ਗਰਾਊਂਡ। ਤੁਸੀਂ ਇੱਥੇ ਰਸ਼ ਚੈੱਕ ਕਰੋ, ਆ ਪਤਾ ਨਹੀਂ ਕੀ ਚਲਾਈ ਜਾ ਰਿਹਾ ਪਤੰਦਰ। ਆ ਵਾਲਿਆਂ ਨੇ ਵੀ ਇੱਥੇ ਖੜਾ ਵਾ, ਚੈੱਕ ਕਰੋ ਤੁਸੀਂ ਕਿੰਨਾ ਤਗੜਾ ਹਥਿਆਰ ਆ। ਕੰਪੈਨ ਆ, ਕੰਪੈਨ ਆ ਨਾ, ਕੰਪੈਨ ਆਏ, ਕਿਆ ਬਾਤ ਹੈ। ਸੋ ਮਿੱਤਰੋ, ਆ ਇਹਦਾ ਸਟੀਅਰਿੰਗ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਇਹਦੇ 'ਚ ਕੀ ਕੀ ਫੰਕਸ਼ਨ ਆ। ਇੱਧਰ ਆਓ, ਅੱਗੇ ਨੂੰ ਲਿਆਓ ਕੈਮਰਾ। ਆਹ ਸਪੀਡ ਆ, ਜੇ ਆਪਾਂ ਹਾਈ ਸਪੀਡ ਤੇ ਚਲਾਉਣਾ ਇੱਧਰ ਨੂੰ ਕਰਨਾ ਵਾ ਆਪਾਂ ਇਹਨੂੰ, ਜੇ ਆਪਾਂ ਲੋ ਸਪੀਡ ਤੇ ਚਲਾਉਣਾ ਆਪਾਂ ਇਹਨੂੰ ਇੱਧਰ ਨੂੰ ਕਰਨਾ ਵਾ। ਆਹ ਕਟਰ ਬਾਰ ਹੋ ਗਿਆ, ਜੇ ਆਪਾਂ ਕਟਰ ਡਾਊਨ ਵਾਲੇ ਪਾਸੇ ਰੱਖਣਾ ਫਿਰ ਇੱਧਰ ਨੂੰ ਕਰਨਾ, ਜੇ ਅਪ ਵਾਲੇ ਪਾਸੇ ਰੱਖਣਾ ਫਿਰ ਇੱਧਰ ਨੂੰ ਕਰਨਾ। ਇਹ ਰੀਲ ਹੋ ਗਿਆ, ਜੇ ਆਪਾਂ ਡਾਊਨ ਵਾਲੇ ਪਾਸੇ ਕਰਨਾ ਫਿਰ ਇੱਧਰ ਨੂੰ, ਫਿਰ ਅਪ ਵਾਲੇ ਪਾਸੇ ਇੱਧਰ ਨੂੰ, ਠੀਕ ਆ। ਇੱਦਾਂ ਹੀ ਉੱਪਰ ਇੰਜਨ ਦਾ ਸਿਸਟਮ ਆ ਗਿਆ। ਜੇ ਇੰਜਨ ਨੂੰ ਆਪਾਂ ਹਾਈ ਪ੍ਰੈਸ਼ਰ ਤੇ ਰੱਖਣਾ ਵਾ ਫਿਰ ਇੱਧਰਲੀ ਸਾਈਡ ਕਰਨਾ, ਜੇ ਆਪਾਂ ਲੋ ਪ੍ਰੈਸ਼ਰ ਤੇ ਇੰਜਨ ਨੂੰ ਰੱਖਣਾ ਵਾ ਫਿਰ ਇੱਧਰਲੀ ਸਾਈਡ ਕਰਨਾ ਵਾ। ਇੱਧਰਲੇ ਪਾਸੇ ਆਓ, ਆ ਜਿਹੜਾ ਹੈਗਾ ਇਹਦਾ ਮੀਟਰ ਆ ਗਿਆ। 30 ਤੱਕ ਦੀ ਇਹਦੀ ਸਪੀਡ ਦਿੱਤੀ ਆ, ਕਿਉਂਕਿ ਖੇਤਾਂ ਦੇ ਵਿੱਚ ਯੂਜ਼ ਕੀਤੀ ਜਾਂਦੀ ਆ ਕੰਪੈਨ ਜੋ ਵੀ ਹੈਗੀ ਆ, ਸੋ ਤਾਂ ਕਰਕੇ ਇਹਨੂੰ ਆਪਾਂ ਜ਼ਿਆਦਾ ਸਪੀਡ ਦੇ ਨਹੀਂ ਸਕਦੇ। ਸੋ ਆਹ ਹੈਗਾ ਪੈਟਰੋਲ ਵਾਲੀ ਟੈਂਕੀ ਆ, ਚੈੱਕ ਕਰੋ। ਇਸ ਟਾਈਮ ਨਾ ਚਾਬੀ ਲੱਗੀ ਆ ਤੇ ਤੇਲ ਇਹਦੇ 'ਚ ਪਤਾ ਨਹੀਂ ਕਿੰਨਾ ਵਾ, ਪਰ ਤੇਲ ਵਾਲਾ ਜਿਹੜਾ ਸਿਸਟਮ ਆ ਉਹ ਪੂਰਾ ਇਹਦੇ 'ਚ ਅੱਧ ਪਿਆ ਵਾ। ਸੋ ਆਹ ਚੀਜ਼ ਚੈੱਕ ਕਰੋ, ਆਹ ਤੇਲ ਵਾਲੀ ਸੂਈ ਆ ਗਈ, ਆਹ ਮੀਟਰ ਆ ਗਿਆ। ਮੀਟਰ ਦੀ ਸਪੀਡ ਸਿਰਫ 30 ਤੱਕ ਦਿੱਤੀ ਹੋਈ ਆ। ਬਾਕੀ ਹੋਰ ਇਹਦੇ ਟੂਲ ਬਟਨ ਵਗੈਰਾ ਆ ਗਏ, ਠੀਕ ਹੈ, ਹੋਰਨ ਵਗੈਰਾ ਦਾ ਆ ਗਿਆ, ਦੂਜੇ ਆ ਗਏ। ਸੋ ਇੱਥੇ ਚਾਬੀ ਲੱਗੂਗੀ, ਇੱਥੇ ਚਾਬੀ ਲੱਗੂਗੀ। RPM 100 ਜਿਹੜਾ ਹੋਊਗਾ ਇੱਥੇ ਸ਼ੋਅ ਕਰੂਗਾ। ਸੋ ਇਧਰਲੇ ਪਾਸੇ ਵੀ ਤੁਹਾਨੂੰ ਪਤਾ ਕੀ ਸਿਸਟਮ ਆ। ਸੋ ਆ ਜਿਹੜਾ ਇਹਦਾ ਮੀਟਰ ਮੇਨ ਹੋ ਗਿਆ, ਇੱਥੇ ਕਿੰਨੀ ਗੱਡੀ ਚੱਲ ਗਈ ਆਪਣੀ, ਕਿੰਨੀ ਇਹ ਚੱਲਦੀ ਆ ਕੰਬਾਈਨ, ਉਹ ਸ਼ੋਅ ਕਰੂਗਾ। ਸੋ ਉੱਪਰੋਂ ਹੀ ਤੁਹਾਨੂੰ ਕੰਬਾਈਨ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਸੀਟ ਕੰਫਰਟੇਬਲ ਆ ਨਾ ਪੂਰੀ? ਸੀਟ ਕੰਫਰਟੇਬਲ ਆ ਯਾਰ ਇਹਦੀ, ਕਿਉਂਕਿ ਨਵਾਂ ਮਾਡਲ ਆਏ। ਤੇ ਆਹ ਮੀਟਰ ਵਗੈਰਾ ਸਿਰਫ 30 ਤੱਕ ਸਪੀਡ ਆ ਇਹਦੀ, ਚੈੱਕ ਕਰ ਜੇ 30 ਤੱਕ ਮੋਟਰਸਾਈਕਲ ਪੈ। ਹੁਣ ਆਪਾਂ ਵੀਰ ਜੀ ਇੱਥੋਂ ਥੱਲੇ ਉਤਰਨ ਲੱਗੇ ਆ। ਇਹ ਆ ਪੌੜੀਆਂ ਚੈੱਕ ਕਰੋ ਤੁਸੀਂ ਇਹਨਾਂ ਦੀਆਂ ਪੌੜੀਆਂ, ਸਾਲਾ ਡਰ ਜਿਹਾ ਹੀ ਲੱਗਦਾ, ਇਹ ਹਿਲਦੀਆਂ ਵਾ ਜਦੋਂ ਉਤਰੀਏ। ਥੱਲੇ ਵਾਲਾ ਸਿਸਟਮ ਇਹਦਾ ਉੱਪਰ ਨੂੰ ਚੱਕਿਆ ਜਾਂਦਾ ਨਾ ਜਦੋਂ ਆਪਾਂ ਬਈਦਾ ਵਾ। ਸੋ ਆਹ ਚੈੱਕ ਕਰੋ ਜਦੋਂ ਆਪਾਂ ਉੱਪਰ ਨੂੰ ਚੜੀਦਾ ਵਾ। ਹੁਣ ਤੁਹਾਡਾ ਭਰਾ ਉਤਰਨ ਲੱਗਾ ਜੇ, ਕਿਆ ਬਾਤ ਹੈ। ਜਿੰਨੇ ਲੋਕ ਦੇਖਣ ਆਉਂਦੇ ਆ ਉਹਨਾਂ ਨੂੰ ਯਾਰ ਕੱਲੇ ਕੱਲੇ ਨੂੰ ਰੇਟ ਨਹੀਂ ਦੱਸਿਆ ਜਾ ਸਕਦਾ, ਤਾਂ ਕਰਕੇ ਰੇਟ ਨਾਲ ਦੀ ਨਾਲ ਲਿਖੇ ਹੋਏ ਆ ਹਰ ਮਸ਼ੀਨ ਤੇ, ਹਰ Tractor ਤੇ ਕਿਹੜਾ ਕਿੰਨੇ ਦਾ ਵਾ। ਕਿਉਂਕਿ ਜੇ ਰੇਟ ਦੱਸਣ ਲੱਗੇ ਫਿਰ ਤਾਂ ਵਿਚਾਰਿਆਂ ਦੀ ਬੱਸ ਹੋ ਜਾਣੀ, ਗਰਮੀ ਉੱਤੋਂ ਇੰਨੀ ਆ, ਧੁੱਪ ਤੇਜ਼ ਆ। ਸੋ ਇੱਧਰਲੇ ਪਾਸੇ ਤੁਸੀਂ ਚੈੱਕ ਕਰੋ, ਬਈ ਹਣੀ ਦੇਖ ਰਹੇ ਆ, ਰੇਟ ਇਹਦਾ ਵੀ ਲਿਖਿਆ ਹੋਇਆ ਪੂਰਾ ਜਾਇਜ਼। ਸੋ ਇੱਧਰ ਰੈਸਟ ਕਰ ਰਹੇ ਬਈ ਹਣੀ, ਛਾਂ ਇੱਥੇ ਥੋੜਾ ਠੰਡਾ ਠੰਡਾ ਫੀਲ ਹੋ ਰਿਹਾ ਵਾ, ਪੱਖੇ ਪੁੱਖੇ ਲੱਗੇ ਹੋਏ ਆ। ਸੋ ਚੈੱਕ ਕਰੋ ਉਹਦਾ ਕਿਹੋ ਜਿਹਾ ਚੱਲ ਰਿਹਾ ਵਾ। ਆਹ ਵੀ ਸਿਸਟਮ ਜੇ ਤੁਸੀਂ ਚੈੱਕ ਕਰ ਸਕਦੇ ਹੋ। ਝੋਲਾ ਪਿਆ, ਜੇ ਤੁਹਾਨੂੰ ਚਾਹੀਦਾ ਤੁਸੀਂ ਝੋਲਾ ਇੱਥੋਂ ਚੱਕ ਕੇ ਲਿਜਾ ਸਕਦੇ ਹੋ। ਉਹਦੇ ਵੀਰੇ ਨੇ ਝੋਲਾ ਚੱਕ ਲਿਆ, ਤੁਸੀਂ ਵੀ ਇੱਕ ਝੋਲਾ ਚੱਕ ਕੇ ਲਿਜਾ ਸਕਦੇ ਹੋ। ਉਹ ਦੇਖੋ ਆਪਣੇ ਨਾਲ ਦੇ ਨੇ ਵੀ ਚੱਕ ਲਿਆ ਝੋਲਾ, ਜਿੰਨੇ ਮਰਜ਼ੀ ਝੋਲੇ ਲਓ।
ਸਾਰੇ ਲੈ ਜਾ।
ਇਹ 'ਚ ਤੁਸੀਂ ਆਪਣਾ ਸਮਾਨ ਪਾਓ ਜਿਹੜਾ ਤੁਹਾਨੂੰ ਚਾਹੀਦਾ ਵਾ, ਠੀਕ ਆ ਜੀ। ਉਹ ਆ ਬਾਈ ਲੈ ਕੇ ਆ ਗਿਆ ਝੋਲੇ, ਇਹ ਬਾਈ ਰੱਖ ਰਿਹਾ ਵਾ ਝੋਲੇ। ਹੁਣ ਇਹਦੇ ਵਿੱਚ ਪਏ ਸੀ, ਬਾਈ ਨੇ ਤਾਂ ਦੁਬਾਰਾ ਝੋਲੇ ਰੱਖੇ ਨਹੀਂ।
ਉੱਦਾਂ ਹੀ ਰੱਖੇ ਹੋਏ ਨੇ ਮੈਨੂੰ ਲੱਗਦਾ ਇਹਨਾਂ ਨੇ।
ਸੋ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨਾਲ ਇਹਨਾਂ ਦੀ ਐਡਵਰਟਾਈਜ਼ਮੈਂਟ ਹੋ ਜਾਂਦੀ ਹੈ, ਕਿਉਂਕਿ ਜਿਹੜਾ ਥੈਲਾ ਹੈਗਾ ਵਾ ਝੋਲਾ, ਉਹਦੇ ਤੇ ਇਹਨਾਂ ਦੀ ਕੰਪਨੀ ਦਾ ਨਾਂ ਲਿਖਿਆ ਹੁੰਦਾ ਵਾ, ਤੇ ਤਾਂ ਕਰਕੇ ਫ੍ਰੀ ਦੇ ਵਿੱਚ ਦਿੰਦੇ ਆ।
ਮਸ਼ੀਨ ਪਤਾ ਨਹੀਂ ਕਾਹਦੇ ਵਾਲੀ ਆ।
ਦੇਖੋ ਕੰਪਨੀ ਦਾ ਨਾਂ ਲਿਖਿਆ। ਰੌਲਾ ਬੜਾ ਇੱਥੋਂ ਰੁਕ ਲਓ ਯਾਰ ਭੈਣ ਚੋ। ਆਹ ਬਾਬਾ ਜੀ ਆ ਗਏ ਫਿਰ।
ਹਾਂ ਜੀ, ਪਾਈ ਦੱਸੋ।
Tractor ਚੈੱਕ ਕਰੋ ਸੋਨਾਲੀਕਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਇਹਦਾ ਨਾਂ ਸੋਨਾਲੀਕਾ Tractor, ਜਿਵੇਂ ਮਹਿੰਦਰਾ ਦੀ ਥਾਰ ਹੁੰਦੀ ਆ ਉਵੇਂ ਸੋਨਾਲੀਕਾ ਦਾ Tractor ਆ।
ਨਾਲ ਹੀ ਇੰਸਟਾ ਖੋਲ ਕੇ ਦਿਖਾ ਦੇਣਾ।
ਇਹਨਾਂ ਨੇ ਅੰਦਰ ਪੂਰਾ ਸਿਸਟਮ ਗੱਲਬਾਤ ਕਰਾਈ, ਖਰਚਾ ਪੂਰਾ ਕੀਤਾ ਹੋਇਆ। ਦੇਖੋ ਕੁਰਸੀਆਂ ਕਰਸੀਆਂ ਰੱਖੀਆਂ ਉੱਪਰ ਤੱਕ ਕੀਤੀ, ਬਾਰਿਸ਼ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਜੇ ਮੀਂਹ ਪੈਂਦਾ ਤਾਂ ਪਾਣੀ ਨਾ ਆਵੇ ਇੱਥੇ। ਸੋ ਮਿੱਤਰੋ ਇਸ ਟਾਈਮ ਆਪਾਂ ਆ ਗਿਆ ਮਹਿੰਦਰਾ ਵਾਲਿਆਂ ਦੇ, ਮਹਿੰਦਰਾ ਟਰੈਕਟਰਸ, ਕਿਆ ਬਾਤ ਹੈ। ਰਸ਼ ਚੈੱਕ ਕਰੋ ਤੁਸੀਂ, ਮਹਿੰਦਰਾ ਵਾਲਿਆਂ ਤੇ ਜ਼ਿਆਦਾ ਰਸ਼ ਲੱਗ ਰਿਹਾ ਸੋਨਾਲੀਕਾ ਵਾਲਿਆਂ ਤੋਂ। ਆਪਾਂ ਤੁਹਾਨੂੰ Tractor ਦਿਖਾਉਂਦੇ ਆ। ਇਹ Tractor ਤੇ ਵੀ 10 ਤੋਂ 15% ਦਾ ਡਿਸਕਾਊਂਟ ਹੈਗਾ ਵਾ ਮਾਰਕੀਟ ਦੇ ਨਾਲੋਂ। ਤੇ ਆਇਓ ਚੈੱਕ ਕਰੀਏ ਆਪਾਂ ਕਿੰਨੇ ਦਾ ਵਾ।
ਆਹ ਦੇਖੋ, 8.75 ਦਾ ਹੈਗਾ ਇਹ Tractor ਮਾਰਕੀਟ ਦੇ ਵਿੱਚ। ਮੇਲੇ ਦਾ ਜਿਹੜਾ ਡਿਸਕਾਊਂਟ ਚੱਲ ਰਿਹਾ ਵਾ, ਉਹਦੇ ਕਰਕੇ ਤੁਹਾਨੂੰ ਮਿਲੂਗਾ 7.75 ਦਾ, 775 ਦਾ ਤੁਹਾਨੂੰ ਮਿਲਣਾ ਵਾ। ਜਿਹੜਾ ਮੇਲੇ ਦੇ ਵਿੱਚ 10 ਤੋਂ 15% ਜਾਂ 5 ਤੋਂ 10% ਡਿਸਕਾਊਂਟ ਹੁੰਦਾ ਵਾ। ਸੋ ਇਹ ਫਰਕ ਹੁੰਦਾ ਵਾ ਮੇਲੇ 'ਚ ਤੇ ਮਾਰਕੀਟ ਵਾਲੇ ਜਿਹੜੇ ਆਪਾਂ ਏਜੰਸੀ 'ਚ ਜਾਂਦੇ ਆ Tractor ਲੈਣ। ਸੋ ਰੇਟ ਦਾ ਫਰਕ ਹੁੰਦਾ ਹੀ ਹੁੰਦਾ ਵਾ ਮੇਲੇ ਦੇ ਵਿੱਚ। ਸੋ ਆਪਾਂ ਤੁਹਾਨੂੰ Tractor ਦਾ ਫੁੱਲ ਵਿਊ ਦਿਖਾਉਂਦੇ ਆ, ਜਿਹੜਾ ਮਹਿੰਦਰਾ ਵਾਲਿਆਂ ਦਾ Tractor ਆ। ਸੋ ਤੁਸੀਂ ਚੈੱਕ ਕਰੋ, ਇੱਧਰ ਮਾਡਲ ਨੰਬਰ ਲਿਖਿਆ ਹੋਇਆ ਵਾ। ਸੋ ਆ ਜਿਹੜਾ ਹੈਗਾ ਇਹਦਾ ਸਾਈਡ ਮਿਰਰ ਲੱਗਾ ਹੋਇਆ ਵਾ। ਅੱਗੇ ਆਇਓ, ਤੁਹਾਨੂੰ ਦਿਖਾਉਂਦੇ ਆ ਆਪਾਂ। Tractor ਸੈੱਟ ਆ, ਜਿਨ੍ਹਾਂ ਨੇ ਲੈਣੇ ਆ ਉਹ ਉੱਪਰ ਬਹਿ ਕੇ ਚੈੱਕ ਕਰਦੇ ਹੀ ਕਰਦੇ ਆ। ਹੈਗਾ ਕੰਫਰਟੇਬਲ ਆ, ਜੋ ਉਹਨਾਂ ਨੂੰ ਚਾਹੀਦਾ ਸਿਸਟਮ ਸਾਰਾ ਹੈਗਾ ਵਾ। ਆ ਜਿਹੜਾ ਟੋਏ Tractor ਹੈਗਾ ਵਾ ਬੈਟਰੀ ਵਾਲਾ, ਇਹ ਜਿਹੜਾ ਬੰਦਾ ਵੱਡਾ Tractor ਲਊਗਾ ਉਹਨੂੰ ਇਹ Tractor ਉਹਦੇ ਨਾਲ ਫ੍ਰੀ ਮਿਲੂਗਾ। ਜਿਹੜਾ ਆਹ ਵਾਲਾ Tractor ਹੈਗਾ ਵਾ, ਆਹ Tractor ਹੈਗਾ 195, ਇਹ ਤਾਂ ਚਲੋ ਮਸ਼ੀਨ ਦਾ ਪ੍ਰਾਈਸ ਆ। ਸੋ ਆਹ ਵਾਲੇ Tractor ਨਾਲ ਉਹ ਛੋਟੇ ਵਾਲਾ Tractor ਬਿਲਕੁਲ ਫ੍ਰੀ ਮਿਲੂਗਾ ਆਹ Tractor ਦੇ ਨਾਲ। Tractor ਖੋਲ ਕੇ ਸਿਸਟਮ ਚੈੱਕ ਕਰ ਰਿਹਾ ਜਿਨ੍ਹਾਂ ਨੇ Tractor ਲੈਣਾ ਵਾ। ਇਹਨੂੰ ਨਾ ਆਪਾਂ Tractor ਕਹਿ ਸਕਦੇ ਹਾਂ, ਨਾ ਆਪਾਂ ਇਹਨੂੰ ਮੋਟਰਸਾਈਕਲ ਕਹਿ ਸਕਦੇ ਹਾਂ, ਨਾ ਇਹਨੂੰ ਛੋਟੇ ਗੱਡੀ ਕਹਿ ਸਕਦੇ ਹਾਂ, ਨਾ ਆਪਾਂ ਇਹਨੂੰ ਮਿਨੀ Tractor ਕਹਿ ਸਕਦੇ ਹਾਂ। ਇਹ ਹੈਗਾ ਸਵਰਾਜ ਵਾਲਿਆਂ ਦਾ। ਲਾਈਟ ਲੱਗੀ ਆ ਪੂਰੀ, ਇਹਨੂੰ ਮੋਟਰਸਾਈਕਲ ਵਾਂਗੂ ਲਾਈਟ ਲਾਈ ਹੋਈ ਆ ਇਹਨਾਂ ਨੇ। ਆ ਪੈਟਰੋਲ ਵਾਲਾ ਸਿਸਟਮ ਆ ਗਿਆ ਹਨਾ, ਪੈਟਰੋਲ ਵਾਲੀ ਟੈਂਕੀ।
ਇੱਧਰਲੇ ਪਾਸੇ ਵਧੀਆ ਸਬਜ਼ੀਆਂ ਆ ਗਈਆਂ, ਨਾਲ ਨਾਮ ਵੀ ਲਿਖਿਆ ਹੋਇਆ, ਤੁਸੀਂ ਚੈੱਕ ਕਰੋ ਜਿਵੇਂ ਕਿ ਕਿਸਮ ਹੁੰਦੀ ਆ। ਇੱਧਰਲੇ ਪਾਸੇ ਅਚਾਰ ਜੈਮ ਆ ਗਈ ਜੋ ਕਿ ਆਪ ਤਿਆਰ ਕੀਤਾ ਹੋਇਆ। ਤੇ ਉਹਨਾਂ ਦੇਖੋ ਫਲਰ ਦੀਆਂ ਕੈਂਡੀਆਂ ਹੋ ਗਈਆਂ, ਵਿਕਰੀ ਲਈ ਉਤਪਾਦ ਹੋ ਗਿਆ, ਠੀਕ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਇਹਨਾਂ ਨੇ ਮਾਡਲ ਤਿਆਰ ਕੀਤੇ ਹੋਏ ਆ। Punjab ਖੇਤੀਬਾੜੀ ਯੂਨੀਵਰਸਿਟੀ Ludhiana ਲਿਖਿਆ ਵਾ। ਸੋ ਮਾਡਲ ਤੁਸੀਂ ਚੈੱਕ ਕਰੋ ਕਿੰਨੇ ਪ੍ਰੋਪਰ ਤੇ ਸਫਾਈ ਦੇ ਵਿੱਚ ਇਹਨਾਂ ਨੇ ਤਿਆਰ ਕੀਤੇ ਹੋਏ ਆ। ਸੋ ਆਹ ਧਿਆਨ ਨਾਲ ਦੇਖੋ ਜਿੱਥੇ ਲਿਖਿਆ ਹੋਇਆ ਜ਼ਹਿਰੀਲੀ ਚੀਜ਼, ਜੋ ਕਿ ਉੱਪਰਲੇ ਪਾਸੇ ਕਹਿੰਦੇ ਵੀ ਰੱਖੋ, ਜਿਹੜੇ ਚੂਹੇ ਹੁੰਦੇ ਆ ਉਹ ਬੋਰੀਆਂ ਨੂੰ ਟੁੱਕ ਲੈਂਦੇ ਆ ਤੇ ਫਸਲ ਖਰਾਬ ਹੋ ਜਾਂਦੀ ਜਿਹੜੀ ਆਪਾਂ ਸਟੋਰ ਕਰਕੇ ਰੱਖਦੇ ਆ। ਇਹ ਉਸ ਬਾਰੇ ਇਹਨਾਂ ਨੇ ਦੱਸਿਆ ਹੋਇਆ ਵਾ। ਤੇ ਜਿਹਦੇ ਨਾਲ ਹੀ ਆਪਾਂ ਤੁਹਾਨੂੰ ਹੋਰ ਮਾਡਲ ਦਿਖਾਉਂਦੇ ਆ, ਖੇਤੀ ਮਸ਼ੀਨਰੀ, ਜਿਹੜੇ ਆਪਣੇ ਸਾਧਨ ਯੂਜ਼ ਹੁੰਦੇ ਆ ਖੇਤਾਂ ਦੇ ਵਿੱਚ। ਉਹ ਦੇਖੋ ਸਮਾਰਟ ਸੀਡ ਹੋ ਗਿਆ, ਸੁਪਰ ਸੀਡਰ ਹੋ ਗਿਆ, ਠੀਕ ਆ, ਉਹ ਚੀਜ਼ਾਂ ਵਾ ਇਹ ਜਿਹੜੇ ਆਪਣੇ ਸੀਡਰ ਹੁੰਦੇ ਆ। ਸੋ ਕਿੰਨੇ ਵਧੀਆ <coughs> ਮਾਡਲ ਤਿਆਰ ਕਰਕੇ ਇਹਨਾਂ ਨੇ ਰੱਖੇ ਹੋਏ ਆ ਵਿੱਚ, ਤੁਸੀਂ ਧਿਆਨ ਨਾਲ ਚੈੱਕ ਕਰੋ। ਪੂਰਾ ਥੱਲੇ ਅਸਲੀ ਮਿੱਟੀ ਪਾਈ ਹੋਈ ਆ ਤੇ Tractor ਵੀ ਮਤਲਬ ਅਸਲੀ ਵਾਂਗੂ ਪੂਰੀ ਲੁੱਕ ਦਿੱਤੀ ਹੋਈ ਆ, ਕਲਰ ਤੱਕ ਓਰੀਜਨਲ ਕੀਤੇ ਆ। ਆ PAU ਦਾ ਤੁਸੀਂ ਚੈੱਕ ਕਰ ਸਕਦੇ ਹੋ, PAU ਵੱਲੋਂ ਇਹ ਲੱਗਾ ਹੋਇਆ ਸਟਾਲ। ਸੋ ਆਹ ਦੇਖੋ ਤੁਸੀਂ ਕਿੰਨਾ ਸਮਾਨ ਪਿਆ ਵਾ ਹਨਾ। ਸੋ ਆਹ ਦੇਖੋ ਖੇਤੀਬਾੜੀ ਦੇ ਕੰਮਾਂ ਵਿੱਚ ਡਰੋਨ ਦੀ ਵਰਤੋਂ ਜਿੱਥੇ ਹੁੰਦੀ ਆ। ਆਹ ਡਰੋਨ ਧਿਆਨ ਨਾਲ ਦੇਖੋ ਕਿਵੇਂ ਰੈਡੀ ਕੀਤਾ ਹੋਇਆ ਵਾ ਤੇ ਕਿੰਨਾ ਘੈਂਟ ਰੈਡੀ ਕੀਤਾ। ਤੇ ਆਹ ਇੱਕ ਜਿਹੜਾ ਸਿਸਟਮ ਹੋ ਗਿਆ ਵਾ, ਇਹ ਉਹਦੇ ਲਈ ਆ ਕਟਾਈ ਕੁਟਾਈ ਆਪਾਂ ਕਰਦੇ ਆ। ਸੋ ਇੱਧਰ ਇੱਕ ਗੰਨ ਵੀ ਮਿਲਦੀ ਪਈ ਸੀ ਜਿਹੜੀ ਕਿ ਦੀਵਾਲੀ ਨੇੜੇ ਆ ਰਹੀ ਆ, ਤੁਹਾਨੂੰ ਪਤਾ ਵਾ। ਇਹ ਗੰਨ ਜਿਹੜੀ ਹੈਗੀ ਆ ਇਹਦੇ ਵਿੱਚ ਮਾਚਿਸ ਦੀ ਤੀਲੀ ਪੈਂਦੀ ਆ ਗੋਲੀ ਦੀ ਥਾਂ, ਫਿਰ ਇਹ ਚੱਲਦਾ ਵਾ, ਮਤਲਬ ਆਵਾਜ਼ ਬੜੀ ਵਧੀਆ ਆਉਂਦੀ ਹੈ ਇਹ 'ਚ। ਉਹ ਦੇਖੋ ਇੱਕ ਮਾਚਿਸ ਦੀ ਤੀਲੀ ਪੈਣੀ ਆ, ਮੰਨ ਕੇ ਚਲੋ ਵੀ ਸਸਤੀ ਪੈਂਦੀ ਆ ਦੂਸਰਿਆਂ ਨਾਲੋਂ, ਜਿਵੇਂ ਉਹ ਮਹਿੰਗੀਆਂ ਹੁੰਦੀਆਂ ਵਾ ਨਾ, 1 ਰੁਪਏ ਦੀ ਮਾਚਿਸ ਦੀ ਡੱਬੀ ਆ ਜਾਂਦੀ, 2 ਰੁਪਏ ਦੀ ਕਿੰਨੀਆਂ ਤੀਲੀਆਂ ਹੁੰਦੀਆਂ ਵਿੱਚ। ਤੇ ਉਹ ਸਿਸਟਮ ਇਹਦਾ ਉਹ ਬਾਈ ਹੁਣ ਚਲਾਊਗਾ, ਤੁਸੀਂ ਧਿਆਨ ਨਾਲ ਚੈੱਕ ਕਰੋ। ਸੋ ਘੈਂਟ ਦੀ ਆਵਾਜ਼ ਆਉਂਦੀ ਆ ਪੂਰੀ, 50 ਰੁਪਏ ਦਾ ਰੇਟ ਸੀ। ਤੇ ਜਿਹੜੀ ਆਹ ਚੀਜ਼ ਆ ਇਹ ਆਪ ਤਿਆਰ ਕਰਦੇ ਆ, ਜਿਵੇਂ ਅਚਾਰ ਹੋ ਗਿਆ ਲਸਣ ਦਾ, ਮਿਰਚ ਦਾ, ਅੰਬ ਦਾ, ਨਿੰਬੂ ਦਾ ਹਨਾ, ਮੂਲੀ ਦਾ ਹੋ ਗਿਆ, ਹੋਰ ਤਰ੍ਹਾਂ ਤਰ੍ਹਾਂ ਦੇ ਅਚਾਰ ਆ। ਦੇਖੋ ਓਪਨ ਪਏ ਹੋਏ ਆ। ਆਹ ਦੇਖੋ ਲਸਣ ਦਾ ਅਚਾਰ, ਅੰਬ ਦਾ, ਕਰੇਲਿਆਂ ਦਾ, ਪਤਾ ਨਹੀਂ ਕਿਹੜਾ ਕਿਹੜਾ ਇਹਨਾਂ ਨੇ ਅਚਾਰ ਤਿਆਰ ਕਰਕੇ ਰੱਖਿਆ ਹੋਇਆ ਵਾ। ਤੇ ਸਾਹਮਣੇ ਬਿਸਕੁਟ ਵੀ ਤਿਆਰ ਕਰਕੇ ਰੱਖੇ ਹੋਏ ਇਹਨਾਂ ਨੇ। ਤੇ ਆਹ ਹੈਗਾ ਜੀ ਸਟੇਜ ਜਿੱਥੇ ਕਲਾਕਾਰ ਆਉਂਦੇ ਆ ਕਿਸਾਨ ਮੇਲੇ ਦੇ ਵਿੱਚ। ਆਪਣੇ ਕਿੰਨੇ ਕਿਸਾਨ ਵੀਰ ਤੁਸੀਂ ਧਿਆਨ ਨਾਲ ਦੇਖੋ ਵੀ ਕਲਾਕਾਰ ਸਟੇਜ ਦੇ ਉੱਪਰ ਆਪਣੀ ਗਾਇਕੀ ਕਰ ਰਿਹਾ, ਪ੍ਰਦਰਸ਼ਨ ਕਰ ਰਿਹਾ, ਕਿਸਾਨ ਵੀਰ ਦੇਖ ਰਿਹਾ, ਨਾਲੇ ਇੱਥੇ ਰੈਸਟ ਕਰ ਰਿਹਾ ਆਰਾਮ ਨਾਲ।
ਸੋ ਪੂਰਾ ਘੈਂਟ ਆ। ਤੇ ਜਿਹੜੇ ਅੱਧੇ ਵੀਰ ਆਪਣੇ ਹੋ ਗਏ ਇੱਧਰ ਛਾਂ ਦੇ ਵਿੱਚ, ਜਿਹੜਾ ਸਾਈਡ ਤੇ ਪਾਰਕ ਜਿਹਾ ਬਣਿਆ ਹੋਇਆ ਵਾ ਗਰਾਊਂਡ ਦੇ ਸਾਹਮਣੇ, ਉੱਥੇ ਰੈਸਟ ਕਰਦੇ ਪਏ ਆ। ਸੋ ਇੱਧਰਲੇ ਪਾਸੇ ਅਗਲਾ ਮੇਲਾ ਸਟਾਰਟ ਹੋ ਜਾਂਦਾ। ਖਾਲਸਾ ਏਡ ਵਾਲੇ ਵੀ ਆਏ ਹੋਏ, ਤੁਸੀਂ ਦੇਖੋ ਖਾਲਸਾ ਏਡ ਵਾਲੇ ਹਮੇਸ਼ਾ ਹਰ ਜਗ੍ਹਾ ਪਹੁੰਚਦੇ ਆ। ਪਾਣੀ ਦੀ ਸੇਵਾ ਚੱਲ ਰਹੀ ਹੈ ਗਰਮੀ ਤੇਜ਼ ਹੋਣ ਦੇ ਕਰਕੇ। ਤੇ ਸਟਾਕ ਤੁਸੀਂ ਚੈੱਕ ਕਰੋ, ਇਹਨਾਂ ਕੋਲ ਕਿੰਨੀਆਂ ਜ਼ਿਆਦਾ ਬੋਤਲਾਂ ਪਈਆਂ ਵਾ। ਤੇ ਦਿਨ ਤੋਂ ਲੈ ਕੇ ਰਾਤ ਤੱਕ ਨਾ, ਸ਼ਾਮ ਤੱਕ ਇਹ ਬਸ ਪਾਣੀ ਪਿਆਈ ਜਾ ਰਿਹਾ ਕਿਸਾਨ ਵੀਰਾਂ ਨੂੰ ਨਾ, ਜਿਹੜੇ ਆਏ ਆ ਆਪਣਾ ਸਮਾਨ ਵਗੈਰਾ ਲੈਣ ਲਈ ਤੇ ਮੇਲਾ ਘੁੰਮਣ ਆਏ ਆ। ਸੋ ਇੱਧਰਲੇ ਪਾਸੇ ਸ਼ਹਿਦ ਆ ਗਿਆ ਜਿਹੜਾ ਇਹ ਆਪ ਬਣਾਉਂਦੇ ਆ। ਸੋ ਤੁਸੀਂ ਧਿਆਨ ਨਾਲ ਚੈੱਕ ਕਰੋ, ਇਹ ਸ਼ਹਿਦ ਉਹ ਆ ਜਿਹੜਾ ਸਰਦੀਆਂ ਦੇ ਵਿੱਚ ਜੰਮਦਾ ਨਹੀਂ, ਕਿਉਂਕਿ ਇਹ ਆਪ ਕਰਦੇ ਆ, ਕੋਈ ਕੈਮੀਕਲ ਨਹੀਂ ਵਰਤਦੇ ਇਹਦੇ ਵਿੱਚ। ਇਹ ਪਿਓਰ ਸ਼ਹਿਦ ਹੁੰਦਾ ਜਿਹੜਾ ਇੱਥੋਂ ਮਿਲਦਾ ਵਾ, ਠੀਕ ਆ। ਸੋ ਇਹਨਾਂ ਦੇ ਆਪਣਾ ਉੱਪਰ ਬ੍ਰਾਂਡ ਦਾ ਨੇਮ ਵੀ ਲਿਖਿਆ ਹੋਇਆ ਵਾ। ਸੋ ਤੁਸੀਂ ਦੇਖੋ ਇਹਨਾਂ ਕੋਲ ਵੀ ਕਾਫੀ ਕੁਆਂਟੀਟੀ ਪਈ ਆ, ਛੋਟਾ ਵੱਡਾ, ਤੇ ਸ਼ਹਿਦ ਤੋਂ ਜਿਹੜੀ ਜੈਮ ਵਗੈਰਾ ਤਿਆਰ ਹੁੰਦੀ ਆ ਹਨਾ, ਗੁਲਕੰਦ ਹੋ ਗਈ, ਉਹ ਚੀਜ਼ ਵੀ ਮਿਲ ਜੂਗੀ, ਠੀਕ ਆ। ਉਹ ਸਾਹਮਣੇ ਉੱਪਰ ਲਿਖਿਆ ਹੋਇਆ ਬਾਲਾ ਜੀ ਵਾਲਿਆਂ ਦਾ ਹੈਗਾ ਇਹਨਾਂ ਦਾ ਜੈਮ ਤੇ ਸ਼ਹਿਦ ਵਗੈਰਾ ਇਹਨਾਂ ਦਾ ਹੋ ਗਿਆ। ਤੇ ਨਾਲ ਹੀ ਖੂਨਦਾਨ ਕੈਂਪ ਵੀ ਲੱਗਾ ਹੋਇਆ ਸੀ ਕਿਸਾਨ ਮੇਲੇ ਦੇ ਵਿੱਚ, ਕਈ ਆਪਣੇ ਵੀਰ ਖੂਨਦਾਨ ਕਰਦੇ ਪਏ ਸੀ। ਇੱਧਰਲੀ ਸਾਈਡ ਆ ਗਿਆ ਜੀ ਪੁਸਤਕ ਪ੍ਰਦਰਸ਼ਨ, ਤੁਸੀਂ ਚੈੱਕ ਕਰੋ ਇਤਿਹਾਸਿਕ ਕਿਤਾਬਾਂ, ਅੱਖਰ ਗਿਆਨ ਹੋ ਗਿਆ, ਅੱਖਰ ਪੂਰਨੇ ਹੋ ਗਿਆ, ਸ਼ਬਦ ਜੰਗ ਹੋ ਗਿਆ। ਜ਼ਿਆਦਾਤਰ ਇਹਨਾਂ ਕੋਲ ਇਤਿਹਾਸਿਕ ਕਿਤਾਬਾਂ ਪਈਆਂ, ਕਿਉਂਕਿ ਇਹ ਆਪਣੇ ਨਿਹੰਗ ਵੀਰ ਜੀ ਹੈਗੇ ਖਾਲਸਾ ਜੀ ਨਹੀਂ, ਜਿਨ੍ਹਾਂ ਨੇ ਇਹ ਇੱਥੇ ਆਪਣੀ ਸਟਾਲ ਲਗਾਈ ਆ। ਸੋ ਜ਼ਿਆਦਾ ਤਾਂ ਕਰਕੇ ਇਹਨਾਂ ਨੇ ਧਾਰਮਿਕ ਕਿਤਾਬਾਂ ਹੀ ਆ ਇੱਥੇ ਸਾਰੀਆਂ ਇੱਕ ਹਿਸਾਬ ਦੀਆਂ, ਤੇ ਪੂਰੀਆਂ ਘੈਂਟ ਘੈਂਟ ਕਿਤਾਬਾਂ। ਨਾਲ ਇੱਧਰ ਸਰੂਪ ਤੁਸੀਂ ਚੈੱਕ ਕਰੋ, ਕਿੰਨੇ ਘੈਂਟ ਘੈਂਟ ਸਰੂਪ ਵੀ ਆ ਭਿੰਡਰਾਂਵਾਲਾ ਜੀ ਦੇ ਹੋ ਗਏ। ਤੇ ਤੁਸੀਂ ਚੈੱਕ ਕਰੋ ਕਿੰਨੇ ਘੈਂਟ ਘੈਂਟ ਮੈਂ ਕਹਿੰਦਾ ਤਿਆਰ ਕੀਤੇ ਹੋਏ। ਇੱਧਰ ਆਪਣੀ Punjabi ਬੋਲੀ ਨੂੰ ਪੂਰਾ ਪ੍ਰਮੋਟ ਕੀਤਾ ਜਾ ਰਿਹਾ ਸੀ, ਆਪਣੇ Punjab ਦੇ ਪੁਰਾਣੇ ਇਤਿਹਾਸ ਨੂੰ ਕਢਾਈ ਤੋਂ ਚੀਜ਼ਾਂ ਬਣਾਈਆਂ ਹੋਈਆਂ। ਤੁਸੀਂ ਚੈੱਕ ਕਰੋ, ਆ Punjab ਲਿਖਿਆ ਹੋਇਆ, ਕਢਾਈ ਤੋਂ ਸਾਈਡ ਤੇ ਨਕਸ਼ਾ ਬਣਾਇਆ ਹੋਇਆ, ਪੱਤੇ ਤੱਕ ਕਢਾਈ ਤੋਂ ਬਣਾਏ ਹੋਏ ਆ। ਸੋ ਇਹ ਸਾਰਾ ਇਹਨਾਂ ਨੇ ਆਪ ਤਿਆਰ ਕੀਤਾ ਵਾ। ਆਹ ਤੁਸੀਂ ਚੈੱਕ ਕਰੋ ਕਿੰਨੀ ਤਗੜਾ ਕਲਾਕਾਰੀ ਆ। ਸੋ ਇੰਨਾ ਜ਼ਿਆਦਾ ਪਤਾ ਨਹੀਂ ਉਲਝਣ ਦੇ ਵਿੱਚ ਬਣਾਇਆ ਹੋਇਆ ਵਾ ਤੇ ਪ੍ਰੋਪਰ ਸ਼ੇਪ ਇਹਦੀ ਆ। ਸਾਈਡ ਤੋਂ ਤੁਸੀਂ ਚੈੱਕ ਕਰੋ, ਹਰ ਪਾਸੋਂ ਬਰਾਬਰ ਸਪੇਸ ਆ। ਮੈਂ ਵੀਰੇ ਨੂੰ ਪੁੱਛਿਆ, ਵੀਰਾ ਕਹਿੰਦਾ 3 ਤੋਂ 4 ਦਿਨ ਲੱਗਦੇ ਇਹਨੂੰ ਇੱਕ ਨੂੰ ਬਣਾਉਣ ਲਈ। ਸੋ ਕਈਆਂ ਨੇ ਇੱਥੇ ਬਹੁਤ ਹੀ ਘੈਂਟ ਇੱਕ ਚੀਜ਼ ਲਿਖੀ ਆ, ਬੱਲੇ ਬੱਲੇ Punjab ਸਿੰਘ ਸਾਦਗੀ ਵੱਲ ਮੁੜ ਪਿਆ। ਸੋ ਇੱਥੇ ਲਿਖਿਆ ਹੋਇਆ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਨਾ ਰੋਗ।
ਅੱਗੇ ਖੜੀ ਉੱਥੇ ਆ ਕੇ ਉਧਰਲੇ ਪਾਸੇ ਖੜ ਜੀ।
ਕਹਿੰਦੇ ਕਿ ਵਿਆਹ ਕਰੋ, ਨਾ ਕਰਜ਼ਾ ਲਓ ਕਿਸੇ ਤੋਂ ਤੇ ਨਾ ਦਾਜ ਦਿਓ, ਤੇ ਆਰਾਮ ਨਾਲ ਆਪਣਾ ਵਿਆਹ ਕਰੋ।
ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਨਾ ਕਿਆ ਬਾਤ ਹੈ, ਇਹ ਚੀਜ਼ ਹੋਣੀ ਚਾਹੀਦੀ ਆ, ਇਹ ਲਾਗੂ ਹੋਣੀ ਚਾਹੀਦੀ ਹੈ ਨਾ ਹਨਾ।
ਕੋਈ ਆ ਤੁਹਾਨੂੰ ਧੂਮਧਾਮ ਨਾਲ ਕਰਨ ਦੀ ਲੋੜ ਨਹੀਂ ਆ ਤੇ ਐਵੇਂ ਪੈਸਾ ਨਜਾਇਜ਼ ਖਰਚਣ ਦੀ ਲੋੜ ਨਹੀਂ ਆ।
ਪਰ ਲੋਕੀ ਜਿਹੜੇ ਰਿਸ਼ਤੇਦਾਰ ਆ ਉਹਨਾਂ ਪਿੱਛੇ ਲੱਗੇ ਹੋਏ ਆ, ਛੱਡਦੇ ਹੀ ਨਹੀਂ।
ਚੱਜ ਦੀ ਜਗ੍ਹਾ ਤੇ ਪੈਸਾ ਲਾਓ। ਵਿਆਹ ਤਾਂ ਚਲੋ ਕਰਦੇ ਰਹਿੰਦੇ ਸਾਰੇ, ਵੀ ਦਾਜ ਦੂਜ ਤੁਸੀਂ ਨਾ ਲਓ।
ਪਰ ਇਹ ਚੀਜ਼ ਸਭ ਤੋਂ ਘੈਂਟ ਆ।
ਸੋ Punjabi ਪ੍ਰਮੋਟ ਕਰਦੇ ਆਪਣੇ Punjab ਨੂੰ ਤਾਂ ਕਿ ਇਹ ਚੀਜ਼ਾਂ ਸਹੀ ਰਹਿਣ।
ਮੇਲੇ ਦੇ ਵਿੱਚ ਖਾਲਸਾ ਜੀ ਵੀ ਆਏ ਹੋਏ ਨੇ। ਖਾਲਸਾ ਜੀ, ਸਰਦਾਈ ਆਪਾਂ ਦੇ ਰਹੇ ਹਾਂ, ਕਿਆ ਬਾਤ ਹੈ।
ਹਾਂਜੀ।
ਠੀਕ ਹੈ ਜੀ, ਆਪਣਾ ਕੀ ਰੇਟ ਆ ਗਲਾਸ ਦਾ ਜੀ?
50 ਰੁਪਏ ਦਾ ਜੀ।
50 ਰੁਪਏ ਦਾ। ਤੇ ਆਪਾਂ ਕੀ ਕੀ ਪਾਉਂਦੇ ਆ? ਡਰਾਈ ਫਰੂਟ ਵਗੈਰਾ ਹੋ ਗਏ?
ਆਹ ਡਰਾਈ ਫਰੂਟ ਪਾਉਂਦੇ ਜੀ, ਕਾਜੂ, ਬਦਾਮ, ਖਸਖਸ, ਮਗਜ, ਕਾਲੀ ਮਿਰਚ, ਸੌਂਫ, ਗੁਲਾਬ ਦੇ ਫੁੱਲ, ਇਲਾਇਚੀਆਂ।
ਠੀਕ ਹੈ, ਇਹ ਸਾਰਾ ਫਿਰ ਇਹਦੇ 'ਚ ਤਿਆਰ ਕਰਕੇ ਤੁਸੀਂ ਬਣਾਉਂਦੇ ਹੋ ਹਨਾ, ਰਗੜਾ ਲਾ ਕੇ।
ਹਾਂਜੀ, ਐਂ ਰਗੜ ਕੇ ਨਾ ਫੇਰ ਛਾਣਾ ਲਾ ਦਈਦਾ।
ਠੀਕ ਹੈ ਜੀ,
ਛਾਣਾ ਲਾ ਕੇ ਫਿਰ ਇਹਦੇ ਵਿੱਚ ਚੀਨੀ ਪੈਂਦੀ ਆ, ਸ਼ੱਕਰ ਪੈਂਦੀ ਆ, ਦੁੱਧ ਪੈਂਦਾ ਜੀ।
ਠੀਕ ਹੈ ਜੀ, ਕਿਆ ਬਾਤ। ਉਹ ਇਹਨੂੰ ਬੱਲੀ ਵਾਲਾ ਚੌਂਕ ਕਹਿੰਦੇ ਨੇ ਕਿਸਾਨ ਮੇਲੇ ਦੇ ਵਿੱਚ। ਯੂਨੀਵਰਸਿਟੀ ਆ ਜਿਹੜਾ ਚੌਂਕ ਆ, ਬੱਲੀ ਵਾਲਾ ਚੌਂਕ ਇਹਨੂੰ ਕਹਿੰਦੇ ਨੇ, ਜੋ ਕਿ ਉੱਪਰ ਕਣਕ ਬਣੀ ਹੋਈ ਆ। ਸੋ ਚੌਂਕ ਦੇ ਸਾਹਮਣੇ ਦੇਖੋ, ਇੱਧਰ 1 number gate, entry gate, exit gate ਆ। ਜਾ ਰਿਹਾ ਉਸਤਾਦ, ਉਹਦਾ ਬੂਟੇ ਲੈ ਕੇ ਜਾ ਰਹੇ, ਕਿਆ ਬਾਤ ਹੈ। ਰੌਣਕ ਮੇਲਾ ਚੈੱਕ ਕਰੋ, ਵੀਰੇ ਹਣੀ ਬੂਟੇ ਲੈ ਕੇ ਜਾ ਰਹੇ ਆ।
ਨਹੀਂ, ਚਾਰ ਛੇ ਹੋਰ ਬੰਦੇ ਗਏ ਹੋਣੇ ਆ।
ਆ ਗਏ ਸੀ ਉੱਥੇ ਵੀ।
ਮਿੱਤਰੋ, ਇਸ ਟਾਈਮ ਮੈਂ ਖੜਾ ਵਾਂ ਯੂਨੀਵਰਸਿਟੀ ਦੇ ਥਾਪਰ ਹਾਲ ਦੇ ਜਮਾ ਸਾਹਮਣੇ ਆ ਚੌਂਕ ਆ। ਸੋ ਕਿਸਾਨ ਮੇਲੇ ਦੇ ਵਿੱਚ ਕੋਰੀਅਨ ਡਰਿੰਕ ਆ ਚੁੱਕੀ ਆ, ਜਿਹਨੂੰ ਕਿ ਬਬਲ ਟੀ ਵੀ ਕਹਿੰਦੇ ਆ। ਇਹ ਬਬਲ ਟੀ ਆ ਜਿਹੜੀ ਮੰਨ ਕੇ ਚਲੋ ਦੇਖਣ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ, ਜਿਵੇਂ ਪਾਣੀ ਦੀਆਂ ਗੇਂਦਾਂ ਹੁੰਦੀਆਂ ਨਾ, ਜਿਹੜੀ ਆਪਾਂ ਪਾਣੀ ਦੇ ਵਿੱਚ ਭੇ ਕੇ ਰੱਖਦੇ ਹੋ, ਟਰਾਂਸਪੇਰੈਂਟ ਜਿਹੀ ਐਡੀਆਂ ਮੋਟੀਆਂ ਹੋ ਜਾਂਦੀਆਂ, ਇਹਦੇ ਵਿੱਚ ਉਹੋ ਜਿਹੀਆਂ ਸੇਮ ਬੋਤਲਾਂ ਵਾ। ਉਹ ਜਦੋਂ ਆਪਾਂ ਇਹਨੂੰ ਪੀਂਦੇ ਆ, ਇਹਦੇ ਨਾਲ ਉੱਪਰ ਆਉਂਦੀਆਂ ਵਾ। ਪਾਈਪ ਚੈੱਕ ਕਰੋ, ਸਟ੍ਰੋ ਜਿਹੜੀ ਆ ਖੁੱਲੀ ਤਾਂ ਵਾ ਕਿਉਂਕਿ ਬਬਲ ਉੱਪਰ ਨੂੰ ਆਉਂਦੇ ਆ, ਉਹ ਮੂੰਹ ਚ ਆ ਕੇ ਫੱਟਦੇ ਆ। ਸੋ ਕੋਰੀਅਨ ਡਰਿੰਕ ਆ ਗਈ ਆ ਕਿਸਾਨ ਮੇਲੇ ਦੇ ਵਿੱਚ, ਤੁਸੀਂ ਚੈੱਕ ਕਰੋ, ਬਬਲ ਮਿਲਕ ਸ਼ੇਕ। ਸੋ ਇਹ ਕੋਰੀਅਨ ਡਰਿੰਕ ਆ, ਇਹਦੇ ਵਿੱਚ ਬਬਲ ਜਿਹੜੇ ਮੂੰਹ ਜਾ ਕੇ ਫੱਟਦੇ ਆ। ਬਹੁਤ ਘੈਂਟ ਡਰਿੰਕ ਆ, ਤੁਸੀਂ ਟਰਾਈ ਜ਼ਰੂਰ ਕਰਿਓ ਇੱਥੇ। ਹੋਰ ਵੀ ਜਨਤਾ ਕਸਟਮਰ ਵਗੈਰਾ ਆ ਰਹੇ ਆ ਇਹਨਾਂ ਕੋਲ, ਬਬਲ ਟੀ ਪੀ ਰਹੇ ਆ, ਗ੍ਰੀਨ ਟੀ ਵੀ ਪੀ ਰਹੇ ਆ। ਕਿਆ ਬਾਤ ਹੈ, ਬਬਲ ਟੀ ਯਾਰ ਬਹੁਤ ਹੀ ਘੈਂਟ ਆ, ਕੋਰੀਆ ਤੋਂ ਸਿੱਖ ਕੇ ਆਇਆ ਸਪੈਸ਼ਲ ਇਹ ਕੰਮ। ਸੋ ਉੱਧਰ ਦੇਖੋ ਸ਼ੇਕ ਵੀ ਲੱਗ ਰਿਹਾ ਵਾ, ਕੋਰੀਅਨ ਡਰਿੰਕ ਲੱਗ ਰਹੀ ਆ। ਸੋ ਇੱਧਰਲੇ ਪਾਸੇ ਜਲੇਬੀ ਆ ਗਈਆਂ ਜੀ, ਚੈੱਕ ਕਰੋ ਜਲੇਬੀ ਕਿੰਨੀ ਵੱਡੀ ਆ, ਦੇਸੀ ਘਿਓ ਦੇ ਵਿੱਚ ਜਲੇਬੀਆਂ ਮਾਰ ਰਹੀਆਂ ਵਾ, ਉਹ ਚੈੱਕ ਕਰੋ ਜਲੇਬੀਆਂ ਦਾ ਸਾਈਜ਼ ਤੁਸੀਂ ਚੈੱਕ ਕਰੋ। ਜੇ ਕਿਸਾਨ ਮੇਲੇ ਦੇ ਵਿੱਚ ਜਲੇਬੀਆਂ ਨਾ ਹੋਣ ਤਾਂ ਕਿਸਾਨ ਮੇਲਾ ਹੀ ਕਾਹਦਾ। ਆਹ ਚੈੱਕ ਕਰੋ ਮਿੱਤਰੋ, 80 ਰੁਪਏ ਦਾ ਇੱਕ ਪੀਸ ਆ ਜਲੇਬੀ ਦਾ, ਤੁਸੀਂ ਚੈੱਕ ਕਰ ਸਕਦੇ ਹੋ ਦੇਸੀ ਘਿਓ ਦੀ, ਤੇ 320 ਰੁਪਏ ਕਿਲੋ ਇਹ ਜਲੇਬੀ ਆ।
ਸੋ ਇੱਧਰਲੀ ਸਾਈਡ ਆ ਗਏ ਜੀ ਪਕੌੜੇ। ਤੁਹਾਨੂੰ ਪਤਾ ਪੰਜਾਬੀਆਂ ਦਾ ਮੇਲਾ ਹੋਵੇ, ਉੱਥੇ ਪਕੌੜੇ ਨਾ ਮਿਲਣ, ਇਦਾਂ ਨਹੀਂ ਹੋ ਸਕਦਾ। ਬ੍ਰੈਡ ਪਕੌੜੇ ਦੇਖੋ ਤੇਲ ਦੇ ਵਿੱਚ ਬਣਦੇ ਪਏ ਆ। ਇੱਧਰਲੇ ਪਾਸੇ ਨਾਲ ਹੀ ਆ ਗਈ ਨਿੱਕੀ ਜਲੇਬੀ, ਉੱਥੇ ਆਪਾਂ ਤੁਹਾਨੂੰ ਵੱਡੀ ਜਲੇਬੀ ਦਿਖਾ।
ਤੁਸੀਂ ਚੈੱਕ ਕਰੋ ਇੱਧਰਲੇ ਪਾਸੇ ਭਾਂਡੇ ਵਾਲਾ ਏਰੀਆ ਸਟਾਰਟ ਹੋ ਜਾਂਦਾ, ਜੋ ਕਿ ਪਲਾਸਟਿਕ ਦੇ ਭਾਂਡੇ ਆ, ਬਹੁਤ ਹੀ ਸਸਤੇ ਰੇਟਾਂ ਤੇ ਮਿਲਦੇ ਆ ਮਾਰਕੀਟ ਨਾਲੋਂ। ਤੇ ਇਹ ਜਿਹੜੇ ਭਾਂਡੇ ਹੁੰਦੇ ਆ ਛੇਤੀ ਟੁੱਟਦੇ ਨਹੀਂ ਆ। ਦੇਖੋ ਕਿਵੇਂ ਸ਼ੋਪਿੰਗ ਵਗੈਰਾ ਕੀਤੀ ਜਾ ਰਹੀ ਆ। ਸਭ ਤੋਂ ਜ਼ਿਆਦਾ ਘਰਾਂ ਲਈ ਇੱਥੇ ਭਾਂਡੇ ਲੈ ਕੇ ਜਾਈ ਜਾਂਦੇ ਆ, ਜਿਹੜੇ ਬਹੁਤ ਹੀ ਛੇਤੀ ਵਿੱਚ ਪਿਆਜ਼, ਖੀਰਾ ਹੋ ਗਿਆ, ਲਸਣ ਹੋ ਗਿਆ, ਹਨਾ, ਇਹੋ ਜਿਹੀਆਂ ਚੀਜ਼ਾਂ ਕੱਟ ਦਿੰਦੇ ਆ।
ਇਹ ਮੇਰੇ ਵਰਗੇ ਗਰੀਬਾਂ ਲਈ, ਉਹ ਬੰਦਿਆਂ ਲਈ ਸਹੀ ਹੈ ਜਿਹੜੇ ਵਿਚਾਰੇ ਇਕੱਲੇ ਰਹਿੰਦੇ ਆ, ਉਹਨਾਂ ਲਈ ਬਹੁਤ ਵਧੀਆ ਇੱਕ ਔਜ਼ਾਰ ਆਇਆ ਹੋਇਆ ਹੈ, ਹਥਿਆਰ ਉਹਨਾਂ ਲਈ।
ਇਹ ਪੈਕ ਕਰਦਾ ਸੰਤਰਾ ਬਣਾ ਕੇ ਕਿੰਨੇ ਦਾ ਓਏ?
ਡੱਬੇ ਚ ਪਾ ਦਾਂ।
ਸਾਲ ਦੇ ਵਿੱਚ ਦੋ ਵਾਰ ਮੇਲਾ ਲੱਗਦਾ ਵਾ, ਮਾਰਚ ਦੇ ਮਹੀਨੇ ਵਿੱਚ ਤੇ ਸਤੰਬਰ ਦੇ ਮਹੀਨੇ ਵਿੱਚ, 2 ਦਿਨ ਦਾ ਹੀ ਮੇਲਾ ਲੱਗਦਾ ਵਾ। ਇਹ ਹਮੇਸ਼ਾ ਵੀਕਐਂਡ ਦੇ ਨੇੜੇ ਮੇਲਾ ਆਉਂਦਾ ਵਾ।
ਸੋ ਕਿਵੇਂ ਲੱਗਿਆ ਜੀ ਵਲੋਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਇਦਾਂ ਦੀਆਂ ਹੋਰ ਵੀਡੀਓਜ਼ ਲਈ। Thank you.